ਅੱਜ ਅਸੀਂ diwana ਪਿੰਡ ਇਕੱਠੇ ਹੋਏ ਸੀ ਸਾਰੇ। ਸਾਈਕਲ ਰੈਲੀ ਤੋਂ ਬਾਅਦ ਕਈ ਸਾਰਥਕ ਗੱਲਾਂ ਹੋਈਆਂ। ਅਮ, ਅ, ਆਪਣੇ ਹੈਡਮਾਸਟਰ ਸਾਹਿਬ ਸ਼ਾਹ ਸਾਹਿਬ ਬੋਲੇ, ਪ੍ਰਿੰਸੀਪਲ ਸਾਹਿਬ ਬਲਵੰਤ ਸਿੰਘ ਅ, ਸਾਈਂ, ਇਹਨਾਂ ਨੇ ਗੀਤ ਗਾਇਆ ਬਹੁਤ ਸੋਹਣਾ। ਪੂਰਾ ਨਾਮ ਕੀ ਹੈ ਸਾਈਂ ਜੀ?
ਸਾਈਂ ਸੁਲਤਾਨ।
ਸਾਈਂ ਸੁਲਤਾਨ ਜੀ ਨੇ ਗੀਤ ਗਾਇਆ ਬਹੁਤ ਅੱਛਾ। ਸੋ ਮੈਂ ਬੇਨਤੀ ਕਰਦਾ, ਵਰਿੰਦਰ ਜੀ ਉਸ ਫੰਕਸ਼ਨ ਤੋਂ ਬਾਅਦ ਸਾਨੂੰ ਇਸ ਜਗ੍ਹਾ ਲੈ ਕੇ ਆਏ ਜਿੱਥੇ plantation ਇਹਨਾਂ ਨੇ ਕੀਤੀ। ਇਹ ਬੜੀ ਬੇਵਾਹ ਥਾਂ ਸੀ ਨਹਿਰੀ ਮਹਿਕਮੇ ਦੀ, ਉੱਥੇ ਇਹ plantation ਕਰਵਾ ਰਹੇ ਆ। ਰਜਨੀਸ਼ ਵਰਮਾ ਜਿਹੜੇ ਇਹਨਾਂ ਦੇ ਕਰਤਾ ਧਰਤਾ ਨੇ, ਉਹਨਾਂ ਦੀ ਇਹ ਪਹਿਲ ਕਦਮੀ ਆ, ਸਰਦਾਰ ਸੁਖਵੰਤ ਸਿੰਘ ਸ਼ਨੀਵਾਲ ਖੁਰਦ ਤੋਂ, ਤੇ ਬਹੁਤ ਬੰਦੇ sarpanch ਸਾਹਿਬ ਸਾਡੇ ਸਰਨਧੀਰ ਸਿੰਘ ਗੁਰਦੁਆਰਾ ਸਾਹਿਬ ਦੇ ਅਹ, ਜਿਹੜੇ ਹੈਗੇ ਆ ਪ੍ਰਧਾਨ ਅ, ਦਿਵਾਨਿਆਂ ਤੋਂ, ਉਹ ਵੀ ਸਾਰੇ ਨਾਲ ਨੇ। ਸਾਰੇ ਪਤਵੰਤੇ ਸੱਜਣਾਂ ਦਾ ਸਾਂਝਾ ਕੰਮ ਆ। ਮੈਂ ਦੋ ਬੇਨਤੀਆਂ ਕਰਨਾ ਚਾਹੁੰਦਾ। ਜਿਸ ਥਾਂ ਤੇ ਆਪਾਂ ਸਮਾਗਮ ਕਰਕੇ ਆਏ ਆ, ਮੈਂ sarpanch ਸਾਹਿਬ ਜੀ ਨੂੰ, ਪ੍ਰਿੰਸੀਪਲ ਸਾਹਿਬ ਨੂੰ, ਜਿਹਨੂੰ ਸਾਰਿਆਂ ਨੂੰ ਉੱਥੇ ਦੱਸਿਆ ਸੀ, ਵਿੱਚ ਦੀ ਬਹੁਤ ਸੋਹਣੇ ਸ਼ੈੱਡ ਦੇ ਦਰਖਤ ਦਿਸ ਰਿਹਾ ਸੀ ਤੇ ਬਾਹਰ ਨਾਲੋਂ ਟੈਂਪਰੇਚਰ ਐਟਲੀਸਟ ਚਾਰ ਡਿਗਰੀ ਘੱਟ ਹੋਣਾ। ਸੋ ਕਿਰਪਾ ਕਰਕੇ ਸਾਨੂੰ ਰੁੱਖ ਲਾਉਣੇ ਚਾਹੀਦੇ ਆ ਬਈ। ਔਰ ਦੂਜੀ ਗੱਲ ਮੈਂ ਬੇਨਤੀ ਇਹ ਕਰਨਾ ਚਾਹੁੰਦਾ, ਮੈਂ ਜਦੋਂ ਫੋਟੋ ਕਰਾਈ ਰੁੱਖ ਲਾ ਕੇ ਤੇ ਮੈਨੂੰ ਥੋੜ੍ਹਾ ਜਿਹਾ ਦੁੱਖ ਹੋਇਆ। ਫੋਟੋਆਂ ਦੇ ਨਾਲ ਨਾਲ ਸਾਨੂੰ ਰੁੱਖ ਪਾਲਣੇ ਵੀ ਚਾਹੀਦੇ ਆ। ਮਤਲਬ ਦੋ ਚੀਜ਼ਾਂ ਇਕੱਠੀਆਂ ਚੱਲਣੀਆਂ ਚਾਹੀਦੀਆਂ, ਰੁੱਖ ਲਾਉਣੇ ਤੇ ਰੁੱਖ ਪਾਲਣੇ ਦੋਨੋਂ ਹੀ ਮਹੱਤਵਪੂਰਨ ਆ ਔਰ ਇੱਕੋ ਜਿੰਨੇ ਮਹੱਤਵਪੂਰਨ ਆ। ਕਈ ਦਫਾ ਅਸੀਂ ਰੁੱਖ ਲਾ ਦਿੰਦੇ ਆ, ਪਰ ਮੈਨੂੰ ਖੁਸ਼ੀ ਹੋਈ ਕਿ ਜਿਹੜਾ ਸਾਹਮਣੇ ਪਲਾਟ ਦਿਸਦਾ ਆਪ ਸਾਡੇ ਪਿੱਛੇ, ਉਹਦੇ 'ਚ ਇਸੇ ਸੰਸਥਾ ਨੇ ਪਲਾਂਟ ਲਾਏ ਤੇ ਅੱਜ ਉਹ ਦੋ ਢਾਈ ਤਿੰਨ ਵਰਿਆਂ ਦੇ ਹੋ ਗਏ, ਚੰਗੀ ਗ੍ਰੀਨਰੀ ਆ, ਬਹੁਤ ਅੱਛਾ। ਦੂਜੀ ਬੇਨਤੀ ਜਿਹੜੀ ਮੈਂ ਕਰਨੀ ਚਾਹੁੰਦਾ, ਅ, ਵਰਿੰਦਰ ਉਹਨਾਂ ਨੇ ਉਚੇਚੇ ਤੌਰ ਤੇ ਕਿਹਾ ਵੀ ਸਾਡਾ ਪਿੰਡ ਦੇ ਵਿੱਚ ਸਾਰੀ ਬਹੁਤ ਵੱਡੀ ਸਾਂਝ ਆ, ਭਾਈਚਾਰਕ ਸਾਂਝ ਦਾ ਬਹੁਤ ਵੱਡਾ ਰਸ ਆ। ਪੰਜਾਬੀਓ, ਜੇ ਤੁਸੀਂ ਬਾਹਲੇ ਖਰਚਿਆਂ ਨਾਲ ਜੱਦੋ-ਜਹਿਦ ਕਰਨੀ, ਜੇ ਤੁਸੀਂ ਨਸ਼ਿਆਂ ਨਾਲ ਜੱਦੋ-ਜਹਿਦ ਕਰਨੀ, ਜੇ ਤੁਸੀਂ ਅ, ਚੰਗੀ ਵਿੱਦਿਆ ਲਈ ਅ, ਅ, ਯਤਨ ਕਰਨੇ ਨੇ। ਮੈਨੂੰ ਹੜਵਾਨ ਸਾਹਿਬ ਨੇ ਦੱਸਿਆ ਸੀ ਵੀ hathur ਸਕੂਲ ਦੇ ਵਿੱਚ ਸਾਇੰਸ ਦੇ ਟੀਚਰ ਨਹੀਂ ਤੇ ਇਸ ਕਰਕੇ ਵਿਦਿਆਰਥੀ ਬਾਹਰ ਜਾ ਰਹੇ ਆ ਤੇ ਕੁਝ ਵਿਦਿਆਰਥੀ ਸਾਇੰਸ ਤੋਂ ਘੱਟ ਵੀ ਕਰ ਰਹੇ ਆ। ਸੋ ਕਿਰਪਾ ਕਰਕੇ ਵਿੱਦਿਆ ਤੇ ਵੀ ਇਹ ਜ਼ੋਰ ਦਈਏ। ਵਾਤਾਵਰਨ ਸੰਭਾਲਦਾ ਵਿੱਦਿਆ ਲਈ ਬਹੁਤ ਜ਼ਰੂਰੀ ਆ। ਭਾਈਚਾਰਕ ਸਾਂਝ ਸਾਨੂੰ ਸ- ਇਹ- ਇਸ ਚੀਜ਼ ਦੀ ਤਾਕਤ ਦੇਵੇਗੀ। ਸੋ ਇੰਨੀਆਂ ਕੁ ਗੱਲਾਂ ਨਾਲ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਇਹ ਉੱਦਮ ਕੀਤਾ। ਮੇਰੇ ਲਈ ਇਹ ਬਹੁਤ ਵਧੀਆ ਸਮਾਗਮ ਆ, ਜਿੱਥੇ ਅਸੀਂ ਉੱਥੇ ਗੱਲਾਂ ਕਰਕੇ ਆਏ ਸਮਾਜਿਕ ਸਰੋਕਾਰਾਂ ਦੀਆਂ, ਇੱਥੇ ਅਸੀਂ ਵਾਤਾਵਰਨ ਦੀ ਗੱਲ ਕੀਤੀ, ਪਿੱਛੇ ਅਸੀਂ ਲਾਇਬ੍ਰੇਰੀ ਦੀ ਗੱਲ ਕਰਕੇ ਆਏ ਹਾਂ। ਸਭ ਤੋਂ ਗ- ਵੱਡੀ ਗੱਲ ਜਿਹਨੇ ਮੈਨੂੰ ਅਹ, ਜ਼ਿਆਦਾ ਖੁਸ਼ੀ ਦਿੱਤੀ, ਜ਼ਿਆਦਾ ਮੇਰੇ ਮਨ 'ਚ ਇਸ ਚੀਜ਼ ਦਾ ਹੁਲਾਰਾ ਆਇਆ, ਬੇਨਤੀ ਹੈ ਵੀ ਚੰਗੇ ਬੰਦੇ ਪੈਦਾ ਕਰੀਏ, ਚੰਗੇ ਰੋਲ ਮਾਡਲ ਰੋਲ ਮਾਡਲ ਪੈਦਾ ਕਰੀਏ। ਮੈਂ ਖੇਡਾਂ ਦਾ ਸ਼ੌਕੀਨ ਹਾਂ, ਮੈਂ ਦੇਖਦਾ ਉਹ ਟੀਮਾਂ ਫੁੱਟਬਾਲ ਦੀਆਂ, ਹਾਕੀ ਦੀਆਂ ਜਿੱਤ ਜਾਂਦੀਆਂ ਜਿਨ੍ਹਾਂ ਦਾ ਮਿਡਲਮੈਨ ਬਹੁਤ ਸਟਰੋਂਗ ਹੁੰਦਾ, ਭੱਜ ਕੇ ਪਿੱਛੇ ਆਉਂਦਾ ਤੇ ਵਾ- ਬਾਲ ਫੀਡ ਕਰਦਾ। ਸਾਨੂੰ ਉਹ ਲੋਕ ਚਾਹੀਦੇ ਆ ਜਿਹੜੇ ਉਸ ਗੇਮ ਦੇ ਵਿੱਚ ਚੰਗੀਆਂ ਬਾਲਾਂ ਫੀਡ ਕਰਨ ਬਈ। ਤਾਂ ਬਲਵੰਤ ਸਿੰਘ ਖੜੇ ਆ, ਚੱਕਰ ਪਿੰਡ ਦੀ ਇਹਨਾਂ ਨੁਹਾਰ ਬਦਲ ਦਿੱਤੀ, ਓਲੰਪਿਕਸ ਦੇ ਮੈਪ ਤੇ ਲੈ ਕੇ ਆਂਦਾ।
ਕੋਈ ਹੋਰ ਪਿੰਡ ਰੀਸ ਕਰਕੇ ਇਹੋ ਜਿਹਾ ਹੋਵੇ। diwana ਬਹੁਤ ਅੱਛਾ ਕੰਮ ਕਰ ਰਿਹਾ। ਔਰ ਮੈਂ ਇਹ ਵੀ ਬੇਨਤੀ ਕਰਨੀ ਚਾਹੁੰਦਾ, ਮੈਂ ਸਰਕਾਰ ਦੀ ਨੌਕਰੀ ਕੀਤੀ, ਬਹੁਤ ਨੇੜਿਓਂ ਹੋ ਕੇ, ਲੋਕਾਂ ਦੇ ਨੇੜੇ ਹੋ ਕੇ, ਸਰਕਾਰ ਦੇ ਨੇੜੇ ਹੋ ਕੇ। ਸਾਰੇ ਯਤਨ ਸਰਕਾਰਾਂ ਨਹੀਂ ਕਰ ਸਕੀਆਂ ਕਰ ਸਕਦੀਆਂ। ਕੱਲ੍ਹ ਮੇਰੀ ਨਸ਼ਿਆਂ ਬਾਰੇ ਸਮਾਜ ਦਾ ਕੀ ਰੋਲ ਆ, ਇਸ ਵਿਸ਼ੇ ਤੇ ਰਿਕਾਰਡਿੰਗ ਸੀ, ਮੈਂ ਉੱਥੇ ਵੀ ਬੇਨਤੀ ਕੀਤੀ ਵੀ ਸਾਡੇ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ। ਇਹ ਠੀਕ ਹੈ ਬਈ ਬਰਾਮਦਗੀਆਂ ਬਹੁਤ ਹੁੰਦੀਆਂ, ਯਤਨ police ਬਹੁਤ ਕਰਦੀ ਆ, ਡੀ ਐਡਿਕਸ਼ਨ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਨਾ ਉਹਨਾਂ ਕੋਲ ਇੰਨੀ ਤਾਕਤ ਆ, ਨਾ ਇੰਨੀ ਉਹਨਾਂ ਕੋਲ ਗਿਣਤੀ ਆ। ਸੋ ਜੇ ਅਸੀਂ ਲੋਕ ਇਸ ਪੱਧਰ ਤੇ ਜਿੱਦਾਂ ਅਸੀਂ ਬੂਟੇ ਲਾਉਣ ਲਈ ਖੜ੍ਹੇ ਹਾਂ, ਇੱਦਾਂ ਅਸੀਂ ਜਿਹੜੇ ਛੋਟੇ ਬੂ ਬੱਚੇ ਆ, ਬੂਟੇ, ਉਹਨਾਂ ਨੂੰ ਬਚਾਉਣ ਲਈ ਵੀ ਖੜੀਏ। ਸੋ ਇੰਨੀਆਂ ਬੇਨਤੀਆਂ ਨਾਲ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ।
ਪ੍ਰਧਾਨ ਉਰੇ ਆ। ਆ ਗਿਆ ਜੀ ਪ੍ਰਧਾਨ। ਠੀਕ ਆ, ਆ ਜਾਓ ਜੀ, ਆ ਜਾ, ਆ ਜਾ।
ਸਰ, ਆਪਣੀ ਗ੍ਰਾਮ ਪੰਚਾਇਤ ਨੂੰ ਜ਼ਿਲ੍ਹੇ ਦਾ ਅਵਾਰਡ ਮਿਲਿਆ ਸਰ ਪਹਿਲੇ ਨੰਬਰ ਦਾ।
ਬਹੁਤ ਵਧੀਆ, diwana ਪਿੰਡ ਨੂੰ ਜ਼ਿਲ੍ਹੇ ਦਾ ਅਵਾਰਡ ਮਿਲਿਆ। ਜਿਹੜੇ ਸਾਡੇ
ਆਪਣਾ ਇਕਵੰਜਾ ਹਜ਼ਾਰ
ਸੁਖਵੰਤ ਸਿੰਘ ਜੀ ਆ ਗਏ ਜੀ।
ਹਾਂਜੀ
ਰੁਪਈਆ ਆਪਾਂ ਨੂੰ ਇਨਾਮ।
ਸੁਖਵੰਤ ਸਿੰਘ ਜੀ।
ਸਰ ਸੁਖਵੰਤ ਸਿੰਘ, ਜਿਹੜੇ ਛੀਨੀਵਾਲ ਖੁਰਦ ਤੋਂ, ਜਿਨ੍ਹਾਂ ਇਹ ਉੱਦਮ ਕੀਤਾ, ਜਿਨ੍ਹਾਂ ਦੇ ਸਦਕਾ ਆਪਾਂ ਇੱਥੇ ਖੜ੍ਹੇ ਹੋਏ ਹਾਂ, ਇਹ ਸਾਡੇ ਵਿਚਕਾਰ ਨੇ। ਮੈਨੂੰ ਇਸ ਗੱਲ ਦੀ ਵੀ ਬੜੀ ਖੁਸ਼ੀ ਆ ਔਰ ਮੈਂ ਬੇਨਤੀ ਕਰਦਾ ਬਾਕੀ ਥਾਵਾਂ ਤੇ ਵੀ ਕਰਨਾ ਚਾਹੀਦਾ। ਤੇ ਗੱਲਾਂ ਬਹੁਤ ਨੇ ਕਰਨ ਵਾਲੀਆਂ, ਆਖਰੀ ਕਰਦੇ ਹਾਂ। ਜਦੋਂ ਮੈਂ ਕਨਾ ਸੂਏ ਜਾਂ ਨਹਿਰ ਤੋਂ ਦੀ ਲੰਘਦਾ ਤੇ ਬਹੁਤ ਜਿਹੜੇ ਰੈਸਟ ਹਾਊਸ ਆ ਉਹ ਢੱਠ ਗਏ ਨੇ, ਤੇ ਉਹ ਵੀ ਸਾਂਝੇ ਤੌਰ ਤੇ ਸਾਨੂੰ ਉਪਰਾਲਾ ਕਰਨਾ ਚਾਹੀਦਾ। ਜਿੱਦਾਂ ਤੁਸੀਂ ਆਹ ਨਹਿਰੀ ਮਹਿਕਮੇ ਦੀ ਜਿਹੜੀ ਜਗ੍ਹਾ ਕਹਿੰਦੇ ਆ, ਬਹੁਤ ਪੱਥਰ ਸੀਗਾ, ਕੋਈ ਇਮਾਰਤ ਹੋਏਗੀ, ਉਹਨਾਂ ਨੂੰ ਕਿੱਦਾਂ ਨਾ ਕਿੱਦਾਂ ਵਿਰਾਸਤ ਚੀਜ਼ਾਂ ਨੂੰ ਆਪਾਂ ਸਾਂਭੀਏ ਵੀ। ਸੀ ਐਮ ਸਾਹਿਬ ਨੇ ਉੱਦਮ ਕੀਤਾ, ਉਹਨਾਂ ਨੇ ਕਿਹਾ ਜਿਹੜੇ ਘਰਾਟ ਆ ਉਹ ਅਸੀਂ ਬਚਾਵਾਂਗੇ। ਸੀ ਐਮ ਸਾਹਿਬ ਦਾ ਬਹੁਤ ਵਧੀਆ ਉੱਦਮ ਆ। ਸੋ ਇੱਦਾਂ ਹੀ ਮੈਂ ਬੇਨਤੀ ਕਰਦਾ, ਕਿਤੇ ਕੋਈ ਇਹੋ ਜਿਹੀ ਚੀਜ਼ ਚੰਗੀ ਆ, ਤੁਸੀਂ ਵੀ ਉਹ ਚੀਜ਼ ਧਿਆਨ 'ਚ ਲੈ ਕੇ ਆਓ। ਅਸੀਂ ਇਸ ਕਰਕੇ ਵੀ ਬਹੁਤ ਨੀਚੇ ਚਲੇ ਗਏ, ਜਿਹੜੀ ਚੀਜ਼ ਮਹੱਤਵਪੂਰਨ ਅਸੀਂ ਬੋਲਦੇ ਨਹੀਂ। ਪੰਜਾਬੀ ਉਹ ਬੋਲਣਾ ਸਿੱਖੋ, ਰਿਕੁਐਸਟ ਕਰਨੀ ਸਿੱਖੋ, ਬਹੁਤ ਚੀਜ਼ਾਂ ਤੁਹਾਨੂੰ ਆਈ ਮਿਲ ਜਾਂਦੀਆਂ। ਜਿਹੜੀ ਨੌਕਰੀ ਮੈਂ ਕੀਤੀ, ਮੈਂ ਦੇਖਿਆ ਬਹੁਤ ਲੋਕ ਤਰੇੜਾਂ ਪਾ ਕੇ ਬਹਿ ਜਾਂਦੇ। sarpanch ਚਾਹੇ ਦੂਜੀ ਪਾਰਟੀ ਦਾ ਕਹੋ, sarpanch ਸਾਰੇ ਪਿੰਡ ਦਾ ਸਾਂਝਾ ਹੋ ਗਿਆ, ਹੁਣ ਵੀ ਚੋਣਾਂ ਹੋਣ ਵਾਲੀਆਂ, ਤੁਸੀਂ ਕਹੋ sarpanch ਸਾਹਿਬ ਸਾਨੂੰ ਆਹ ਚੀਜ਼ ਚਾਹੀਦੀ ਹੈ, ਬੰਦਾ ਆਪਣੇ ਆਪਣੀ ਪਾਰਟੀ ਛੱਡ ਕੇ, ਆਪਣਾ ਧੜਾ ਛੱਡ ਕੇ ਤੁਹਾਡਾ ਕਰਦਾ। ਸੋ ਆਪਾਂ ਆਪਣੇ ਸੁਭਾਅ 'ਚ ਵੀ ਤਬਦੀਲੀ ਲਿਆਈਏ ਵੀ ਜਿਹੜੀ ਆਪਾਂ ਭਾਈਚਾਰਕ ਸਾਂਝ ਦੀ ਗੱਲ, ਉਹਦਾ ਇੱਕ ਬਹੁਤ ਮਹੱਤਵਪੂਰਨ ਹਿੱਸਾ। ਅੰਤ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਤੁਸੀਂ ਮੈਨੂੰ ਬਹੁਤ ਮਾਣ ਦਿੱਤਾ। ਬਹੁਤ ਬਹੁਤ ਧੰਨਵਾਦ।